ਲਓ ਵੀ ਮਿੱਤਰੋ, ਅੱਜ ਆਪਾਂ ਆ ਗਏ ਆ ਨਾਭੇ ਸਾਈਡ ਤੇ ਪਿੰਡ ਦਾ ਨਾਂ ਤੁਹਾਨੂੰ ਬਾਈ ਹੁਣੀ ਐਂਡ ਤੇ ਆਪ ਹੀ ਦੱਸ ਦੇਣਗੇ। ਤੇ ਪੇਂਟਿੰਗ ਬਣਾਉਣ ਲੱਗੇ ਆ ਬਾਈ ਸਿੱਧੂ ਮੂਸੇਵਾਲੇ ਦੀ। ਤੇ ਸਾਰੀ ਵੀਡੀਓ ਦੇਖਿਆ ਕਰੋ ਜਰੂਰ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡਾ ਕੰਮ ਕਿੱਦਾਂ ਦਾ ਲੱਗਦਾ। ਤੇ ਪੱਗ 'ਚ ਭਰਤਾ ਜੀ ਰੰਗ, ਤੇ ਲਓ ਜੀ ਪੱਗ ਤੇ ਸ਼ੇਡਿੰਗ ਕਰਕੇ ਇਸ ਤੋਂ ਬਾਅਦ ਆਪਾਂ ਬਣਾਉਣ ਲੱਗੇ ਆ ਜੀ ਫੇਸ। ਫੇਸ ਰੈਡੀ ਕਰਕੇ ਬਾਅਦ ਵਿੱਚ ਆਪਾਂ ਥੱਲੇ ਰੰਗ ਭਰੂੰਗੇ ਜੀ ਕੱਪੜਿਆਂ ਵਿੱਚ। ਤੇ ਲਓ ਜੀ ਬਈ ਫੇਸ ਵੀ ਬਣ ਗਿਆ ਜੀ। ਫੇਸ ਚੈੱਕ ਕਰਕੇ ਦੱਸਿਓ ਬਈ ਤੁਹਾਨੂੰ ਫੇਸ ਕਿੱਦਾਂ ਦਾ ਲੱਗਿਆ। ਤੇ ਇਸ ਤੋਂ ਬਾਅਦ ਇਹ ਪੇਂਟਿੰਗ ਆ ਜੀ ਸਿੱਧੂ ਮੂਸੇਵਾਲੇ ਦੀ, ਸਭ ਤੋਂ ਮਤਲਬ ਸਟੈਂਡਿੰਗ ਫੋਟੋ ਬਣਾਈ ਆਪਾਂ ਪਹਿਲੀ ਵਾਰੀ। ਇਹ ਪੋਜ਼ ਪਹਿਲਾਂ ਆਪਾਂ ਕਦੀ ਨਹੀਂ ਬਣਾਇਆ, ਇਹ ਪਹਿਲੀ ਵਾਰੀ ਬਣਾਇਆ ਵਾ। ਤੇ ਬਹੁਤ ਹੀ ਵਧੀਆ ਫੋਟੋ ਆ, ਥੋੜ੍ਹੀ ਸਟਾਈਲਿਸ਼ ਆ, ਪੈਂਟ ਕੋਟ ਵਿੱਚ ਬਹੁਤ ਸੋਹਣੀ ਫੋਟੋ ਲੱਗੀ ਸੀ ਬਾਈ ਉਹਨਾਂ ਨੂੰ। ਤੇ ਬਾਈ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਇਹੀ ਪੋਜ਼ ਬਣਾਉਣਾ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਕਿੱਦਾਂ ਦੀ ਲੱਗੀ ਤੁਹਾਨੂੰ ਫੋਟੋ। ਸਾਨੂੰ ਤੇ ਬਈ ਆਹ ਫੋਟੋ ਜਦੋਂ ਬਣਾਈ ਸੀ, ਬਹੁਤ ਵਧੀਆ ਲੱਗਿਆ ਜਦੋਂ ਵੀ ਫੋਟੋ ਬਣਾਈ ਆ, ਪਹਿਲੀ ਵਾਰੀ ਬਣਾਈ ਆਪਾਂ ਇਹ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਨਵੇਂ ਨਵੇਂ ਜਿਹੜੇ ਸਿੱਧੂ ਬਾਈ ਦੀਆਂ ਨਵੀਆਂ ਨਵੀਆਂ ਫੋਟੋਆਂ ਲੈ ਕੇ ਆਈਏ, ਤਾਂ ਕਿ ਲੋਕੀ ਵੀ ਖੁਸ਼ ਹੁੰਦੇ ਆ ਜਦੋਂ ਆਪਾਂ ਨਵੀਆਂ ਨਵੀਆਂ ਫੋਟੋਆਂ ਬਣਾਉਂਦੇ ਆ, ਅਲੱਗ ਅਲੱਗ ਤਰ੍ਹਾਂ ਦੇ ਪੋਜ਼। ਤੇ ਜਦੋਂ ਸਾਨੂੰ ਕੁਛ ਨਵਾਂ ਕਰਨ ਦਾ ਮੌਕਾ ਮਿਲਦਾ ਤੇ ਸਾਨੂੰ ਬਹੁਤ ਵਧੀਆ ਲੱਗਦਾ ਆ। ਤੇ ਇਸ ਕਰਕੇ ਇਹ ਸਾਨੂੰ ਬਣਾਉਂਦੇ ਬਹੁਤ ਵਧੀਆ ਲੱਗਿਆ ਫੋਟੋ, ਤੇ ਪੇਂਟਿੰਗ ਵੀ ਬਹੁਤ ਵਧੀਆ ਬਣੀ ਸੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦਾ ਲੱਗਦਾ ਕੰਮ। ਤੇ ਬਾਕੀ ਬਣੇ ਰਹੋ ਵੀਡੀਓ 'ਚ, ਤੁਹਾਨੂੰ ਹੌਲੀ ਹੌਲੀ ਸਾਰੀ ਜਿਹੜੀ ਹੈ ਪੇਂਟਿੰਗ ਬਣਾ ਕੇ ਦਿਖਾਵਾਂਗੇ ਜੀ।
ਚਲੋ, ਚਲੋ, ਚਲੋ। ਹਾਂਜੀ, ਦੇਖੋ।
ਲਓ ਜੀ, ਪੇਂਟਿੰਗ ਬਣਾਉਣ ਤੋਂ ਬਾਅਦ ਬਾਈ ਉਹਨਾਂ ਨੇ ਆਖਿਆ ਕਿ ਸਾਨੂੰ ਪਿੱਛੇ ਸਪੇਨ ਦਾ ਫਲੈਗ ਚਾਹੀਦਾ ਆ, ਤੇ ਉਹਨਾਂ ਦੀ ਚੋਇਸ ਤੇ ਆਪਾਂ ਇਹਦੇ ਪਿੱਛੇ ਆਪਾਂ ਜਿਹੜਾ ਸਪੇਨ ਦਾ ਫਲੈਗ ਬਣਾ ਦਿੱਤਾ ਆ। ਤੇ ਫਲੈਗ ਬਣਾਉਣ ਤੋਂ ਬਾਅਦ, ਪੇਂਟਿੰਗ ਜਿਹੜੀ ਕੰਪਲੀਟ ਕਰਨ ਤੋਂ ਬਾਅਦ ਆਪਾਂ ਕਰਾਉਂਦੇ ਹਾਂ ਜੀ ਤੁਹਾਡੀ ਬਾਈ ਹੁਣਾਂ ਨਾਲ ਗੱਲਬਾਤ।
ਦੇਖੋ ਜੀ।
ਤੇ ਪੇਂਟਿੰਗ ਲਓ ਜੀ ਕੰਪਲੀਟ ਹੋ ਗਈ ਆ, ਤੇ ਬਾਈ ਹੁਣਾਂ ਨਾਲ ਕਰਾਉਂਦੇ ਤੁਹਾਡੀ ਗੱਲਬਾਤ।
ਅੱਜ ਅਸੀਂ ਆਏ ਆ ਜੀ ਪਿੰਡ ਮੱਲੇਵਾਲ ਨੇੜੇ ਨਾਭਾ, ਤੇ ਪੇਂਟਿੰਗ ਬਣ ਕੇ ਤਿਆਰ ਹੋ ਗਈ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਪੇਂਟਿੰਗ ਕਿੱਦਾਂ ਦੀ ਲੱਗੀ। ਤੇ ਕਰਾਨੀ ਆ ਜੀ ਤੁਹਾਡੀ ਭਾਜੀ ਹੁਣਾਂ ਨਾਲ ਗੱਲਬਾਤ। ਭਾਜੀ, ਤੁਹਾਨੂੰ ਕਿੱਦਾਂ ਦਾ ਲੱਗਾ ਜੀ ਸਾਡਾ ਕੰਮ?
ਬਹੁਤ ਸੋਹਣਾ ਕੰਮ ਆ ਵੀਰ ਰਾਜੇ ਦਾ ਤੇ ਰਾਜਾ ਆਰਟ ਦੇ ਨਾਂ ਤੇ ਇਹਨਾਂ ਦਾ ਇੰਸਟਾ ਵੀ ਆ ਤੇ ਬੜਾ ਚੰਗਾ ਲੱਗਿਆ ਕੰਮ। ਤੁਸੀਂ ਵੀ ਲਾਈਕ ਸ਼ੇਅਰ ਕਰੋ ਤੇ ਇਹੋ ਜਿਹੇ ਲੈਜੈਂਡਾਂ ਦੀਆਂ ਫੋਟੋਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਹਨਾਂ ਦੇ ਵਿੱਚ ਫੋਲੋਅਰਾਂ ਦੇ ਵਿੱਚ ਵੀ ਵਾਧਾ ਕਰੋ। ਸਾਨੂੰ ਬੜਾ ਖੁਸ਼ ਹੋਇਆ ਵੀਰ ਸਾਡਾ ਗੁਰਦਾਸਪੁਰ ਤੋਂ ਚੱਲ ਕੇ ਸਾਡੇ ਲਵੇ ਨਾਭੇ ਸਾਈਡ ਆਇਆ ਤੇ ਸਾਨੂੰ ਖੁਸ਼ੀ ਹੋਈ ਇਸ ਗੱਲ ਦੀ ਵੀ ਇਹਨਾਂ ਨੇ ਛੇਤੀ ਤੋਂ ਛੇਤੀ ਬਹੁਤ ਵਧੀਆ ਤਰੀਕੇ ਨਾਲ ਆਰਟ ਆਪਣਾ ਪੇਸ਼ ਕੀਤਾ। ਆਹ ਦੇਖ ਲਓ ਤੁਸੀਂ ਪਿਛਲੇ। ਓਕੇ ਜੀ।
ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਸੇਵਾ ਦਾ ਮੌਕਾ ਦੇਣ ਲਈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।